ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, 21 ਨੰਬਰ ਗ੍ਰੰਥ ਪ੍ਰਕਾਸ਼ ਹੈ। 7 ਚੇਤ, ਸ਼ਹਿਨਸ਼ਾਹੀ ਸੰਮਤ 5, ਧੰਨਾ ਸਿੰਘ ਦੇ ਗ੍ਰਹਿ, ਪਿੰਡ ਢੈਪਈ, ਜ਼ਿਲ੍ਹਾ ਲੁਧਿਆਣਾ। ਪਿਆਰੀ ਹਰ ਸੰਗਤ ਜੀ, ਹੁਣ ਧੰਨਾ ਸਿੰਘ ਦੀਆਂ ਲਿਖਤਾਂ ਹੀ ਪੜ੍ਹ ਰਹੇ ਹਾਂ। ਚਾਰ ਯੁੱਗ, ਨਵੀਆਂ ਪੀੜ੍ਹੀਆਂ ਨੇ ਆਉਣਾ ਤੇ ਧੰਨਾ ਸਿੰਘ ਦਾ ਨਾਂ ਲੈਣਾ, ਚਾਰ ਯੁੱਗ। ਨਾਰਦ ਕਹੇ ਮੈਂ ਨਾਨਕ ਦਾ ਪੰਜੇ ਵਿੱਚੋਂ ਤੱਕਿਆ ਅੰਗੂਠਾ, ਪੱਥਰਾਂ ਸੱਥਰਾਂ ਫੋਲ ਫਲਾਈਆ। ਸਦੀ 14ਵੀਂ ਜਿਸ ਨੇ ਖਾਲੀ ਕੀਤਾ ਸਭ ਦਾ ਠੂਠਾ। ਕਾਇਆ ਭਾਂਡਾ ਭਰਪੂਰ ਨਜ਼ਰ ਕੋਈ ਨਾ ਆਈਆ। ਆਤਮ ਪਰਮਾਤਮ ਨਾਲੋਂ ਵੇਖਿਆ ਰੂਠਾ। ਪਾਰ ਬ੍ਰਹਮ ਬ੍ਰਹਮ ਮੇਲ ਨਾ ਕੋਈ ਮਿਲਾਈਆ। ਜਗਤ ਜੀਵ ਜਹਾਨ ਦੇਖਿਆ ਝੂਠਾ। ਸੱਚ ਸੁੱਚ ਨਾ ਕੋਈ ਸਮਾਈਆ। ਸਿੰਮਲ ਵਾਂਗ ਖਾਲੀ ਵੇਖਿਆ ਬੂਟਾ। ਫੁੱਲ ਪੱਤ ਨਾ ਕੋਈ ਮਹਿਕਾਈਆ। ਨਿਗਾਹ ਮਾਰੀ ਚਾਰੇ ਕੂਟਾ। ਦਹਿ ਦਿਸ਼ਾ ਧਿਆਨ ਲਗਾਈਆ। ਮਾਇਆ ਮਮਤਾ ਸਤ ਧਰਮ ਕੀਤਾ ਮੂਧਾ। ਕਰਵਟ ਸਕੇ ਨਾ ਕੋਈ ਬਦਲਾਈਆ। ਜਗਤ ਕਾਰਨ ਕਰਦੇ ਪੂਜਾ। ਹਿਰਦੇ ਹਰ ਨਾ ਕੋਈ ਵਸਾਈਆ। ਸਭ ਦੇ ਅੰਤਰ ਦੁਤੀਆ ਭਾਉ ਦੂਜਾ। ਏਕੰਕਾਰਾ ਏਕੋ ਰੰਗ ਨਾ ਕੋਈ ਰੰਗਾਈਆ।
ਭੇਵ ਖੋਲੇ ਕੋਈ ਨਾ ਗੂਝਾ, ਪੜਦਾ ਨਿਰੰਤਰ ਨਾ ਕੋਈ ਉਠਾਈਆ। ਸੱਚ ਦਵਾਰ ਕਿਸੇ ਨਾ ਸੂਝਾ, ਦਰਗਾਹ ਸਾਚੀ ਚੜਨ ਕੋਈ ਨਾ ਪਾਈਆ। ਹੱਥ ਕਿਸੇ ਆਵੇ ਨਾ ਮਿਸ਼ਰੀ ਕੂਜਾ, ਰਸਨਾ ਰਸ ਨਾ ਕੋਈ ਵਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਆਪਣਾ ਭੇਵ ਦ੍ਰਿੜਾਈਆ। ਨਾਰਦ ਕਹੈ ਮੈਂ ਪੰਜੇ ਦੀ ਵੇਖੀ ਰੇਖਾ, ਰਿਖੀ ਮੁਨੀ ਰਹੇ ਕੁਰਲਾਈਆ। ਦੀਨ ਦੁਨੀ ਦਾ ਬਦਲਿਆ ਪੇਸ਼ਾ, ਪੇਸ਼ੀਨ ਗੋਈ ਸਮਝ ਕਿਸੇ ਨਾ ਆਈਆ। ਕਲਯੁਗ ਕੂੜੀ ਕਿਰਿਆ ਕੀਤਾ ਵੇਸਾ, ਨਟੁਆ ਆਪਣਾ ਸਵਾਂਗ ਵਰਤਾਈਆ। ਸੱਚ ਸੁਣੇ ਨਾ ਕੋਈ ਸੰਦੇਸ਼ਾ, ਧੁਰ ਦਾ ਨਾਦ ਨਾ ਕੋਈ ਸੁਣਵਾਈਆ। ਸਦੀ 14ਵੀਂ ਸਮਝੇ ਕੋਈ ਨਾ ਲੇਖਾ, ਭੇਵ ਅਭੇਦ ਨਾ ਕੋਈ ਖਲਾਈਆ। ਮਾਇਆ ਮਮਤਾ ਪਾਇਆ ਭੁਲੇਖਾ, ਪੜਦਾ ਸਕੇ ਨਾ ਕੋਈ ਉਠਾਈਆ। ਪੁਰਖ ਅਕਾਲਾ ਨਜ਼ਰ ਨਾ ਆਵੇ ਨੇਤਾ, ਨਿਜ ਨੇਤਰ ਨਾ ਕੋਈ ਰਸ਼ਨਾਈਆ। ਪੂਰਬ ਪਿਛਲਾ ਭੁੱਲਿਆ ਚੇਤਾ, ਚੇਤਨ ਸੁਰਤੀ ਨਾ ਕੋਈ ਕਰਾਈਆ। ਆਤਮ ਪਰਮਾਤਮ ਕਰੇ ਕੋਈ ਨਾ ਹੇਤਾ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਸੰਦੇਸ਼ਾ ਏਕ ਸੁਣਾਈਆ। ਨਾਰਦ ਕਹੈ ਮੈਂ ਨਾਨਕ ਪੰਜੇ ਦੀ ਤੱਕੀ ਤਲੀ। ਨਾਰਦ ਕਹੇ ਮੈਂ ਨਾਨਕ ਪੰਜੇ ਦੀ ਤੱਕੀ ਤਲੀ, ਤਲਬ ਸਭ ਦੀ ਵੇਖ ਵਖਾਈਆ।
ਦੀਨ ਮਜ਼ਹਬ ਦੁਨੀਆ ਦੀ ਨਿੱਕੀ ਗਲੀ, ਕੂਚਾ ਕੂਚਾ ਸੋਭਾ ਪਾਈਆ। ਕਰਿਆ ਖੇਲ ਪ੍ਰਭ ਵਲੀ ਛਲੀ, ਅਛਲ ਛਲ ਆਪਣੀ ਕਾਰ ਕਮਾਈਆ। ਜੋਧਾ ਸੂਰਬੀਰ ਬਣ ਕੇ ਬਲੀ, ਬਲ ਧਾਰੀ ਹੁਕਮ ਦਰੜਾਈਆ। ਜਿਸ ਵੇਲੇ ਕਲਯੁਗ ਜਵਾਨੀ ਢਲੀ, ਅੰਤ ਆਪਣਾ ਆਪ ਰਹੇ ਬਦਲਾਈਆ। ਸਾਰੀ ਸ੍ਰਿਸ਼ਟੀ ਜਾਣੀ ਦਲੀ, ਦਲ ਦਲਾਂ ਨਾਲ ਟਕਰਾਈਆ। ਸਾਚੀ ਮਹਿਕਣੀ ਨਹੀਂ ਕੋਈ ਕਲੀ, ਗੁਲਸ਼ਨ ਰੰਗ ਨਾ ਕੋਈ ਰੰਗਾਈਆ। ਨੇਤਰ ਰੋ ਕੇ ਗਿਆ ਅਲੀ, ਮੁਹੰਮਦ ਤਾਈਂ ਸੁਣਾਈਆ। ਉਮਤ ਕੋਲ ਤੇਲ ਰਹਿਣਾ ਨਹੀਂ ਭਲੀ, ਉਮਤ ਕੋਲ ਤੇਲ ਰਹਿਣਾ ਨਹੀਂ ਭਲੀ, ਪਲਕ ਵਿੱਚ ਵਿਹਾਉਣੀ ਸਰਬ ਲੁਕਾਈਆ। ਸਦੀ 14ਵੀਂ ਜਿਹੜੀ ਵਸਤ ਘੱਲੀ, ਗਿਰੀ ਖੋਪਰੇ ਨਾਲ ਵਡਿਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸੱਚ ਸੁਆਮੀ ਨੂਰ ਅਲਾਈਆ। ਨਾਰਦ ਕਹੈ ਮੈਂ ਪੰਜੇ ਅੰਦਰ ਤੱਕੀ ਲਕੀਰ, ਲਾਇਕ ਨਜ਼ਰ ਕੋਈ ਨਾ ਆਈਆ। ਝਗੜਾ ਦਿਸੇ ਸ਼ਾਹ ਹਕੀਰ, ਧੀਰਜ ਧੀਰ ਨਾ ਕੋਈ ਧਰਾਈਆ। ਮੰਜ਼ਲ ਚੜ੍ਹੇ ਨਾ ਕੋਈ ਫਕੀਰ, ਫਿਕਰਾ ਹੱਕ ਨਾ ਕੋਈ ਸੁਣਾਈਆ। ਬਦਲ ਸਕੇ ਨਾ ਕੋਈ ਤਕਦੀਰ, ਤਦਬੀਰ ਅਗੰਮ ਨਾ ਕੋਈ ਦਰੜਾਈਆ। ਸ਼ਰ੍ਹਾ ਕੱਟੇ ਨਾ ਕੋਈ ਜੰਜੀਰ, ਸ਼ਰੀਅਤ ਵਿੱਚ ਦੁਹਾਈਆ। ਖੇਲ ਕਰੇ ਬੇਨਜ਼ੀਰ, ਅੰਤਮ ਆਪਣਾ ਹੁਕਮ ਵਰਤਾਈਆ। ਜਿਸ ਦੀ ਨਜ਼ਰ ਨਾ ਆਵੇ ਕਿਸੇ ਤਸਵੀਰ, ਤਸੱਵਰ ਆਪਣਾ ਆਪ ਦੇ ਸਮਝਾਈਆ। ਸ਼ਬਦੀ ਖੰਡਾ ਲੈ ਸ਼ਮਸ਼ੀਰ, ਸ਼ਮਸ਼ਾਨ ਭੂਮੀ ਕਰੇ ਲੁਕਾਈਆ। ਸ਼ਾਹ ਸੁਲਤਾਨਾ ਕਰ ਦਲਗੀਰ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਧੁਰ ਦਾ ਹਰ, ਹਰ ਕਰਤਾ ਵੱਡ ਵਡਿਆਈਆ। ਪੰਜਾ ਕਹਿ ਮੈਂ ਵੇਖੀ ਸੱਚ ਪੰਚਾਇਤ, ਪੰਜ ਬੰਦਿਆਂ ਦ੍ਰਿੜਾਈਆ। ਸਦੀ 14ਵੀਂ ਸਾਚੀ ਵਸਤ ਕਰੇ ਨਾ ਕੋਈ ਅਨੈਤ। ਗਿਰੀ ਛੁਹਾਰੇ ਬਦਾਮ ਮੇਵ ਪੈਗੰਬਰਾਂ ਭੇਟ ਨਾ ਕੋਈ ਕਰਾਈਆ। ਮੰਗਿਆਂ ਕਿਸੇ ਕੋ ਨਾ ਮਿਲੇ ਖੈਰਾਤ, ਓਢਣ ਸੀਸ ਨਾ ਕੋਈ ਟਿਕਾਈਆ। ਆਲਮ ਰਿਹਾ ਨਾ ਕੋਈ ਮੁਸ਼ਰਿਕ, ਮੁੱਲਾ ਸ਼ੇਖ ਰਹੇ ਕੁਰਲਾਈਆ। ਹਰ ਹਿਰਦਿਓਂ ਵਿਸਰੀ ਕਾਇਨਾਤ, ਕਲਮਾ ਕਾਇਨਾਤ ਨਾ ਕੋਈ ਵਡਿਆਈਆ। ਸ਼ਰੀਅਤ ਵਿੱਚ ਬਦਲੀ ਜਰੈਤ, ਜੁਮਲਾ ਅੱਖਰ ਨਾ ਕੋਈ ਸਮਝਾਈਆ। ਅਖੀਰੇ ਕਰੇ ਕੌਣ ਕਫਾਇਤ, ਅੰਤਮ ਅਖੀਰੇ ਕਰੇ ਕੌਣ ਕਫਾਇਤ। ਮੁਹੰਮਦ ਪੱਲੂ ਰਿਆ ਛੁਡਾਈਆ। ਨਜ਼ਰ ਨਾ ਆਵੇ ਇੱਕੋ ਵਾਹਿਦ, ਵਾਹ ਵਾਹ ਆਪਣੀ ਕਾਰ ਕਮਾਈਆ। ਜਿਸ ਨੇ ਜੁਗ ਜੁਗ ਕੀਤੇ ਅਲੈਦ, ਅੰਤਮ ਆਪਣੇ ਵਿੱਚ ਮਿਲਾਈਆ। ਚਾਰ ਜੁਗ ਸਮਝਿਆ ਨਾ ਕੋਈ ਮੁਫੈਦ, ਮਸਲਾ ਹੱਲ ਨਾ ਕੋਈ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸੱਚ ਸੰਦੇਸ਼ਾ ਇੱਕ ਸੁਣਾਈਆ।
ਜੋਤੀ ਜੋਤ ਸਰੂਪ ਹਰ, ਆਪ ਹੀ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸੱਚ ਸੰਦੇਸ਼ਾ ਏਕ ਸੁਣਾਈਆ। ਆਓ ਪਿਆਰੀ ਸੰਗਤ ਜੀ, ਭਗਤ ਭਗਵਾਨ ਦਾ ਸਿਫਤੀ ਢੋਲਾ ਪੰਜ ਵਾਰਾ ਬੋਲਾਂਗੇ, ਸਾਰਿਆਂ ਸਾਥ ਦੇਣਾ। ਤੂੰ ਮੇਰਾ, ਮੈਂ ਤੇਰਾ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਤੁਹਾਡੇ ਕੋਲ ਹਾਜ਼ਰ ਹਜ਼ੂਰ, ਹਰਜੂ ਸ਼ਹਿਨਸ਼ਾਹੀਆ। ਮੈਂ ਆਸਾਂ ਭਰੀ ਮਜਬੂਰ, ਦੂਰ ਦੁਰਾਡੀ ਰਾਹ ਤਕਾਈਆ। ਦੂਰ ਦੁਰਾਡੀ ਰਾਹ ਤਕਾਈਆ। ਤੁਸੀਂ ਜਲਵਾ ਤੱਕੋ ਨੂਰ, ਜੋਤ ਜੋਤ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਅੱਗੇ ਉਠਾਈਆ। ਜਨ ਭਗਤੋ, ਧੂੜੀ ਖਾਕ ਭਰਨੀ ਚੁਟਕੀ, ਅੰਕ ਤੀਸ ਤੀਸ ਗਣਾਈਆ, ਤੀਸ ਤੀਸ ਗਣਾਈਆ।
ਤੀਸ ਤੀਸ ਗਣਾਈਆ, ਮੇਰੀ ਯਾਦ ਜਾਏ ਮੁੱਕਦੀ, ਤੁਹਾਡੇ ਅੱਗੇ ਵਾਸਤਾ ਪਾਈਆ। ਹੁਣ ਖੇਲ ਨਹੀਂ ਰਹਿਣੀ ਲੁਕਦੀ, ਪ੍ਰਭ ਪਰਦੇ ਰਿਆ ਉਠਾਈਆ। ਕਾਰ ਚਲਣੀ ਗੋਬਿੰਦ ਸੁਤ ਦੀ, ਜਿਸ ਦਾ ਪੁਰਖ ਅਕਾਲ ਸਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਮੇਰ ਨਜ਼ਰ ਅੱਗੇ ਉਠਾਈਆ। ਗੋਦਾਵਰੀ ਗਏ ਗੁਰਮੁਖੋ ਧੂੜ ਦੀ ਭਰਿਓ ਚੁੰਡੀ, ਮੈਂ ਗਲ ਵਿੱਚ ਪੱਲੂ ਪਾਈਆ। ਜਿਸ ਵੇਲੇ ਸਾਹਿਬ ਸੁਲਤਾਨਾ ਆਪਣੇ ਹੱਥ ਵਿੱਚ ਫੜੇ ਖੂੰਡੀ, ਉਹਦੇ ਚਰਨਾਂ ਹੇਠੋਂ ਲੈਣੀ ਉਠਾਈਆ, ਹੇਠੋਂ ਲੈਣੀ ਉਠਾਈਆ। ਮੈਨੂੰ ਜੁਗ ਚੌਕੜੀ ਲੱਭੀ ਨਾ ਢੂੰਡੀ, ਹੱਥ ਨਾ ਕੋਈ ਜਣਾ। ਆਪਣੇ ਹੱਥ ਵਿੱਚ ਫੜੇ ਖੂੰਡੀ, ਉਹਦੇ ਚਰਨਾਂ ਹੇਠੋਂ ਲੈਣੀ ਉਠਾਈਆ, ਹੇਠੋਂ ਲੈਣੀ ਉਠਾਈਆ। ਮੈਨੂੰ ਜੁਗ ਚੌਕੜੀ ਲੱਭੀ ਨਾ ਢੂੰਡੀ, ਹੱਥ ਨਾ ਕੋਈ ਜਣਾਈਆ। ਮੈਂ ਸ਼ਰਮ ਦੀ ਮਾਰੀ ਕਿਸੇ ਨਾਲ ਨਾ ਕੂੰਦੀ, ਤੁਹਾਡੇ ਅੱਗੇ ਵਾਸਤਾ ਪਾਈਆ।
ਅੱਗੇ ਵਾਸਤਾ ਪਾਈਆ। ਤੁਹਾਡੀ ਸ਼ਕਲ ਸੂਰਤ ਉਸੇ ਵਰਗੀ ਹੂਬਹੂ ਦੀ, ਰੂਹ ਬੁੱਤ ਆਪਣਾ ਰੰਗ ਰੰਗਾਈਆ। ਗਲਾਂ ਦੇ ਅੰਦਰੋਂ ਆਵਾਜ਼ ਆਵੇ ਤੂੰ ਹੀ ਤੂੰ ਦੀ, ਦੂਜਾ ਢੋਲਾ ਕੋਈ ਨ ਗਾਈਆ। ਫੇਰ ਖੁਸ਼ੀ ਵੇਖਿਓ ਮੇਰੇ ਲੂੰ ਲੂੰ ਦੀ, ਤੁਹਾਨੂੰ ਸਾਹਮਣੇ ਦਿਆਂ ਵਿਖਾਈਆ, ਸਾਹਮਣੇ ਦਿਆਂ ਵਿਖਾਈਆ। ਜੋਤੀ ਜੋਤ ਸਰੂਪ ਅਰ ਆਪ ਆਪਣੀ ਕਿਰਪਾ ਕਰ, ਮੇਰੀ ਰੰਗਣ ਦਾ ਰੰਗਾਈਆ। ਜਲ ਭਗਤੋ ਤੂੜੀ ਨਾ ਸਮਝਿਓ ਖਾਕ, ਮਿੱਟੀ ਰੂਪ ਨ ਕੋਈ ਵਟਾਈਆ, ਰੂਪ ਨ ਕੋਈ ਵਟਾਈਆ। ਜਿਸ ਦੇ ਨਾਲ ਤੁਸਾਂ ਹੋਣਾ, ਤੁਸਾਂ ਹੋਣਾ ਸਾਫ਼, ਵਿਵੇਕ ਮੈਨੂੰ ਦੇਣਾ ਕਰਾਈਆ। ਦੋਹਾਂ ਦਾ ਹੋਣਾ ਇਤਫਾਕ, ਅੱਗੇ ਨਾ ਕੋਈ ਜੁਦਾਈਆ। ਹੋਣਾ ਇਤਫਾਕ, ਅੱਗੇ ਨਾ ਕੋਈ ਜੁਦਾਈਆ। ਗੋਬਿੰਦ ਦਾ ਭਵਿੱਖਤਾ ਵਾਲਾ ਵਾਕ ਪੂਰਾ ਲੈਣਾ ਕਰਾਈਆ। ਪੁਰਖ ਅਕਾਲ ਬਾਪ ਇੱਕੋ ਲੈਣਾ ਮਨਾਈਆ। ਸੋਹੰ ਢੋਲਾ ਜਾਪ ਨਾਨਕ ਗਿਆ ਸਮਝਾਈਆ। ਤੂੰ ਮੇਰਾ ਮੈਂ ਤੇਰਾ ਸਾਥ, ਨਾਨਕ ਗਿਆ ਸਮਝਾਈਆ। ਤੂੰ ਮੇਰਾ ਮੈਂ ਤੇਰਾ ਸਾਥ, ਵੱਜਦੀ ਰਹਿ ਵਧਾਈਆ। ਜਿੱਥੇ ਝੁਗੜੇ ਪ੍ਰਿਥਮੀ ਆਕਾਸ਼, ਸਿ ਸਕੇ ਨ ਕੋਈ ਉਠਾਈਆ। ਗੋਪੀਆਂ ਪਾਉਣੀ ਰਾਸ, ਸਿ ਸਕੇ ਨ ਕੋਈ ਉਠਾਈਆ। ਗੋਪੀਆਂ ਪਾਉਣੀ ਰਾਸ, ਕਾਨ੍ਹਾ ਨਾਚ ਵਿਖਾਈਆ, ਕਾਨ੍ਹਾ ਨਾਚ ਵਿਖਾਈਆ। ਰਾਮ ਨੇ ਕੱਟਣਾ ਬਨਵਾਸ, ਸੀਤਾ ਤੈ ਦੁਹਾਈਆ। ਚਾਰ ਕੁੰਟ ਬਿਨਾ ਭਗਤਾ, ਅੰਦਰ ਜਗਣਾ ਨਾ ਕੋਈ ਚਿਰਾਗ।
ਜਗ ਨਾ ਕੋਇ ਚਿਰਾਗ, ਖਾਲੀ ਦਿਸੇ ਸਰਬ ਲੁਕਾਈਆ, ਖਾਲੀ ਦਿਸੇ ਸਰਬ ਲੁਕਾਈਆ। ਉਸ ਬਾਪ ਦੀ ਸੁਣਿਓ ਆਵਾਜ਼, ਜੋ ਈਸਾ ਮੂਸਾ ਕਰਕੇ ਗਿਆ ਪੜ੍ਹਾਈਆ, ਕਰਕੇ ਗਿਆ ਪੜ੍ਹਾਈਆ। ਵੇਖਿਓ ਭੁੱਲ ਵਿੱਚ ਨਾ ਬਣਿਓ ਗੁਸਤਾਖ, ਭੁੱਲ ਵਿੱਚ ਨਾ ਬਣਿਓ ਗੁਸਤਾਖ, ਗੁੱਸੇ ਵਿੱਚ ਨਾ ਕੋਈ ਲੜਾਈਆ, ਗੁੱਸੇ ਵਿੱਚ ਨਾ ਕੋਈ ਲੜਾਈਆ। ਜੇ ਜਨਮ ਲਿਆ ਤੇ, ਜੇ ਜਨਮ ਲਿਆ ਤੇ ਦਰਸ ਕੀਆ, ਲਿਖ ਕੇ ਗਇਓ ਸ਼ਾਬਾਸ਼, ਵੇਲਾ ਗਿਆ ਹੱਥ ਨਾ ਆਈਆ, ਵੇਲਾ ਗਿਆ ਹੱਥ ਨਾ ਆਈਆ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰੋ, ਸੋਹਣਾ ਹੁਕਮ ਇੱਕ ਵਰਤਾਈਆ। ਤੂੜੀ ਕੇ ਗੁਰਮੁਖੋ ਮੈਨੂੰ ਫੜਿਓ ਸੱਜੇ ਚਰਨ ਦੇ ਹੇਠ ਅੰਗੂਠੇ, ਚਰਨ ਦੇ, ਸੱਜੇ ਚਰਨ ਦੇ ਹੇਠ ਅੰਗੂਠੇ। ਉਂਗਲੀਆਂ ਦੀ ਲੋੜ ਨਾ ਰਾਈਆ, ਤੁਹਾਡੇ ਖਾਲੀ ਭਰ ਦਿਆ ਠੂਠੇ। ਭੁੱਖਿਆ ਭੁੱਖ ਮਿਟਾਈਆ, ਭੁੱਖਿਆ ਭੁੱਖ ਮਿਟਾਈਆ, ਦੁਆਰਾ ਤੁਰਦਾ ਇੱਕੋ ਸੂਝੇ, ਤੁਰਦਾ ਇੱਕੋ ਸੂਝੇ, ਨਾਤੇ ਕੂੜੇ ਦਿਆਂ ਤੁੜਾਈਆ। ਇੱਕੋ ਸੂਝੇ ਨਾਤੇ ਕੂੜੇ ਦਿਆਂ ਤੁੜਾਈਆ। ਸੋ ਗੁਰਮੁਖ ਸੱਚਾ ਬੂਝੇ, ਜਿਸ ਦਾ ਪੜਦਾ ਦਿਆਂ ਖੁਲਾਈਆ। ਪੜਦਾ ਦਿਆਂ ਖੁਲਾਈਆ। ਭਰਮ ਚੁਕਾ ਕੇ ਏਕਾ ਦੂਜੇ, ਦੂਆ ਏਕੇ ਵਿੱਚ ਮਿਲਾਈਆ। ਦਰਸ ਕਰਾ ਕੇ ਨੇਤਰ ਤੀਜੇ, ਲੋਚਨ ਸੱਚ ਖੁਲਾਈਆ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਸਾਚੀ ਸੇਵਾ ਰਿਆ ਸਮਝਾਈਆ।
ਰਾਤ ਨੂੰ ਦਿਨ ਜ਼ਰੂਰ ਤੇਰਾ ਲੈਣਾ ਮੈਨੂੰ ਦਿੱਤਾ ਜਾਵੇਗਾ।
ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, Nehklank ਨਰਾਇਣ ਨਰ।
और ये खेलेगा खेल कौन करेगा? है तभी ज्योति जो स्वरूप है, ज्योति आत्मा जो परमात्मा, जो सर्व आत्मा का परमात्मा और जो स्वरूप है, शरीर नहीं, तन नहीं, वजूद नहीं, माटी खाक नहीं, और उसे ही परमात्मा जो स्वरूप ਨੂੰ ਹੀ Nehklank ਕਿਹਾ ਗਿਆ ਕਿ ਇਨਸਾਨ ਨੂੰ Nehklank ਨਹੀਂ ਕਿਹਾ ਗਿਆ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜਿਹੜਾ ਪਰਮਾਤਮਾ ਜੋ ਸਰੂਪ Nehklank ਹੈ, ਉਹ ਸਾਰਿਆਂ ਦਾ ਮਹਾਰਾਜ ਤੇ ਸਾਰਿਆਂ ਦਾ ਬਾਦਸ਼ਾਹ ਹੈ। ਉਹ ਹੀ ਸਾਰਿਆਂ ਨੂੰ ਭੈ ਚੱਕਰਾਂ ਦੀ ਸਮਰੱਥਾ ਰੱਖਦਾ ਹੈ, ਉਹ ਹੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੀ ਜੋ ਹੋ ਗਿਆ ਰੱਖਿਆ ਕਰਨ ਵਾਲਾ ਭਗਵਾਨ।
ਆਦ ਜੁਗਾਦਿ ਜੁਗ ਚੌਕੜੀ ਸਦਾ ਸੁਹੇਲਾ ਸਗਲਾ ਸਾਥਾ।
ਉਹ ਜਿਹਨੂੰ ਤੂੰ ਰਚਨਾ ਰਚ ਦਿੱਤੀ ਹੈ, ਸਾਰੇ ਜੁਗਾਂ ਪ੍ਰਵਾਨ, ਉਹ ਹਰ ਇੱਕ ਦਾ ਸਾਥੀ ਹੈ ਤੇ ਸਦਾ ਸਾਥ ਦੇਣ ਦੀ ਸਮਰੱਥਾ ਰੱਖਦਾ ਹੈ।
ਅਨਾਥ ਅਨਾਥਾਂ ਵੇਖਣ ਹਾਰਾ ਥਾਉ ਥਾਈਆਂ।
ਗਰੀਬਾਂ ਨਿਮਾਣਿਆਂ, ਕੋਝਰੇ ਕੰਮੇ, ਨਿਆਸਰਿਆਂ, ਨਿਓਟਿਆਂ, ਤਾਣਿਆਂ ਨੂੰ ਸਾਰ ਪਾਉਂਦਾ ਜਿੱਥੇ ਵੀ ਹੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪ੍ਰਸ਼ਾਦ ਵਰਤਾਉਣ ਵਾਸਤੇ ਸੇਵਾਦਾਰ ਪਹੁੰਚੋ।